ਤਾਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਮੋਟਰਸਾਈਕਲ ਦਾ ਸਟੰਟ। ਗੁੱਡ ਮਾਰਨਿੰਗ ਬਾਕਾ ਚੋਦਾ ਦੋਸਤ। ਸੋ ਹਾਂਜੀ ਗਾਇਸ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਗਾਇਸ, ਆਪਣੇ hoshiarpur ਸ਼ਹਿਰ ਦੇ ਵਿੱਚ ਧੁੰਦ ਤੁਸੀਂ ਦੇਖ ਹੀ ਸਕਦੇ ਕਿੰਨੀ ਪੈ ਗਈ ਹੈ, ਤੇ ਮੈਂ ਸੋਚਿਆ ਚਲੋ ਇੱਕ ਤੁਹਾਡੇ ਵਾਸਤੇ ਬਲੌਗ ਬਣਾ ਦਈਏ, ਕਿੱਥੇ ਕਿੱਥੇ ਧੁੰਦ ਪੈਂਦੀ ਪਈ ਹੈ। ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸੋ। ਤੇ ਆਪਣੇ ਗਾਇਸ ਮੋਟਰਸਾਈਕਲ ਦਾ ਬਾਕੀ ਮੋਡੀਫਿਕੇਸ਼ਨ ਦਾ ਕੰਮ ਚੱਲਦਾ ਪਿਆ, ਤੇ ਚਲੋ ਹੁਣ ਤੁਹਾਨੂੰ ਜਾ ਕੇ ਘੁਮਾ ਕੇ ਲੈ ਕੇ ਆਉਂਦੇ ਆ ਤੇ ਦੋ ਮੁੰਡਿਆਂ ਨੂੰ ਤੰਗ ਕਰਕੇ ਆਉਂਦੇ ਆ। ਸਵੇਰ ਦੇ ਵੱਜੇ ਨੇ ਮਿੱਤਰੋ 6:30, ਤੇ ਜਾ ਕੇ ਘੁੰਮ ਫਿਰ ਕੇ ਆਉਂਦੇ ਆ ਤੇ ਉਹਨਾਂ ਨੂੰ ਤੰਗ ਕਰਦੇ ਉਠਾਲਦੇ ਆ ਸਵੇਰੇ ਸਵੇਰੇ ਜਾ ਕੇ, ਤੇ ਦੇਖਦੇ ਉਹਨਾਂ ਦਾ ਕੀ ਰਿਐਕਸ਼ਨ ਆ। ਦੇਖ ਹੀ ਸਕਦੇ ਗਾਇਸ ਕਿੰਨੀ ਧੁੰਦ ਪੈ ਰਹੀ ਹੈ ਇੱਧਰ, ਬੰਦੇ ਨੂੰ ਬੰਦਾ ਨਹੀਂ ਦਿਖਣਾ, ਕੋਈ ਬੰਦਾ ਆਵੇ ਤਾਂ ਸਹੀ, ਤੁਹਾਨੂੰ ਦਿਖਾਲਦੇ ਆ। ਤੇ ਆਪਣੇ ਮੋਟਰਸਾਈਕਲ ਦੀ ਪੀਲੀ ਲਾਈਟ ਕਰਕੇ ਦੇਖੋ ਕਿੰਨਾ ਚਾਨਣ ਹੋਇਆ ਪਿਆ। ਨਵੇਂ ਮੋਟਰਸਾਈਕਲਾਂ ਦੀ ਗਾਇਸ ਲਾਈਟ ਹੀ ਬਹੁਤ ਆ, ਤੇ ਫਿਰ ਵੀ ਸਾਨੂੰ ਕੋਈ ਨਹੀਂ ਲਾਈਟ ਲਵਾਉਣੀ ਪੈਣੀ ਮੋਹਰੇ, ਇਹਦਾ ਵੀ ਬਲੌਗ ਪਾ ਦਿਆਂਗੇ। ਤੇ ਚਲੋ ਹੁਣ ਤਾਂ ਫਿਲਹਾਲ ਤੁਹਾਨੂੰ ਧੁੰਦ ਦਿਖਾਈ ਦਿੰਦੇ ਪਏ ਅਸੀਂ। ਆਹ ਦੇਖੋ ਗਾਇਸ ਕਿੰਨੀ ਧੁੰਦ ਉੱਪਰ, ਦੇਖ ਹੀ ਸਕਦੇ ਗਾਇਸ। ਉਹ ਖੰਭਾ ਤੱਕ ਨਹੀਂ ਦਿਖਦਾ ਪਿਆ ਜਿੱਥੇ ਲਾਈਟ ਚੱਲਦੀ ਪਈ ਆ। ਬਾਕੀ ਤਾਂ ਗਾਇਸ ਜਾ ਕੇ ਦੇਖਦੇ ਉਹਨਾਂ ਦਾ ਰਿਐਕਸ਼ਨ ਕੀ ਆ। ਬਾਕੀ ਤਾਂ ਕਹਿਣਾ ਤਾਂ ਕੁਛ ਨਹੀਂ ਹੈਗਾ, ਦੇਖੋ ਜਾ ਕੇ ਹੁੰਦਾ ਕੀ ਆ ਪਹਿਲੇ। ਤੇ ਬਲੌਗ ਦੇ ਵਿੱਚ ਐਂਡ ਤੱਕ ਬਣੇ ਰਹੋ, ਤੁਹਾਨੂੰ ਪੂਰੀ ਫੁੱਲ ਵੀਡੀਓ ਦਿਖਾਵਾਂਗੇ। ਬਾਕੀ ਗਾਇਸ ਤੁਸੀਂ ਦੇਖਿਆ ਹੀ ਹੋਣਾ ਪਾਣੀ ਟੈਂਕੀ ਆਪਣੇ hoshiarpur ਦੇ ਇਸਲਾਮਾਬਾਦ ਦੇ ਵਿੱਚ ਪੈਂਦਾ, ਜੀਤ ਨਗਰ ਦੇ ਵਿੱਚ। ਕਿੱਦਾਂ ਲੱਗ ਰਿਹਾ ਸਵੇਰੇ ਸਵੇਰੇ ਉੱਠ ਕੇ?
Hello guys.
ਮਜ਼ਾ ਆਂਦਾ? ਆ ਪਾਇਆ ਕੀ ਆ?
Track suit.
ਸੋ ਗਾਇਸ ਆਪਾਂ ਚੱਲੇ ਹਾਂ ਹੁਣ ਵੀਡੀਓ ਬਣਾਉਣ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਕ ਹੋਰ ਮੁੰਡੇ ਤੋਂ ਹੱਲੇ ਜਾਣਾ ਵਾ ਤੇ ਦੇਖਦੇ ਹਾਂ ਹੁਣ ਅੱਗੇ ਹੁੰਦਾ ਕੀ ਆ। ਤੇ ਚਲੀਏ। ਵੇਟ ਐਦਾਂ ਕਿੱਦਾਂ ਵੇਟ? ਓਏ ਆਹ ਕਿਹੜੀ ਚਾਬੀ ਲੱਗਣ ਲੱਗੀ ਹੈ? ਓਏ ਆਪਾਂ ਸੜਕ ਤੇ ਪਹੁੰਚ ਗਏ, ਤੁਸੀਂ ਦੇਖ ਸਕਦੇ ਕਿੰਨੀ ਧੁੰਦ ਪਈ ਹੈ ਇੱਥੇ ਵੀ, ਤੇ ਉਹ ਟਰੱਕ ਜਾਂਦਾ ਵੇ, ਤੁਹਾਨੂੰ ਵੀ ਨਹੀਂ ਦਿਖਦਾ ਹੋਣਾ, ਤੇ ਮੈਨੂੰ ਇਸ ਵੇਲੇ ਦਿਖਦਾ ਪਿਆ ਪਰ ਕੈਮਰੇ 'ਚ ਦਿਖਦਾ ਨਹੀਂ ਹੋਣਾ। ਕੋਈ ਨਹੀਂ, ਕੈਪਚਰ ਤਾਂ ਇੰਨਾ ਕੁ ਤਾਂ ਹੋ ਰਿਹਾ ਵਾ। ਬਾਕੀ ਗਾਇਸ ਤੁਸੀਂ ਧੁੰਦ ਦੇਖ ਸਕਦੇ ਕਿੰਨੀ ਪੈਂਦੀ ਆ। ਗੁੱਡ ਮਾਰਨਿੰਗ ਬਾਕਾ ਚੋਦਾ ਦੋਸਤ।
बेटा, ठीक बानी?
तो फाइनली हमारा दोस्त मिल चुका है।
कहाँ को यार चले गए थे तुम लोग यार?
बस गाइस, इसमें हमारे में यही फर्क है, ये साला गोरा है।
ए, लौड़ा गोरा। और बताओ, ठीक है?
ਹੋਰ ਕਿੱਦਾਂ ਲੱਗਾ ਸਵੇਰੇ ਸਵੇਰੇ ਉੱਠ ਕੇ?
सुबह सुबह उठ के सोचा मैं इधर घर से बाहर निकल के तो
ਚੂਪਾ ਲਗਾ ਲੂੰ।
साल।
घर से बाहर निकल के चूपा लगा लूं।
आधा बोलो।
वीडियो बना रहा है।
ਸਾਰੇ ਕਰਦੇ ਕੀ ਵੇ ਯਾਰ। ਤੇ ਚੱਲਦੇ ਆਂ ਗਾਇਜ਼, ਹੁਣ ਵੀਡੀਓ ਬਣਾ ਕੇ ਆਉਂਦੇ ਆ। ਇਹਨੇ ਤਾਂ ਸਿਰਫ ਮੋਟਰਸਾਈਕਲ ਤੇ ਬਣਾਉਣੀ ਆ, ਮੈਨੂੰ ਪਤਾ ਇਹਦਾ। ਤੇ ਤੂੰ ਕਾਹਤੇ ਬਣਾਉਂਗਾ? ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਬਣਾ।
ਤੇ ਆਪਣਾ ਸਪਲੈਂਡਰ ਪੂਰਾ ਮੋਡੀਫਾਈ ਆ, ਦੇਖ ਹੀ ਸਕਦੇ। ਬਸ ਇਹਦੇ ਇੰਡੀਕੇਟਰ ਵਗੈਰਾ ਲਹਾ ਦੇਣੇ, ਬਾਕੀ ਕੰਮ ਐਨ ਟਿੱਚ ਵਾ ਤੇ ਸਟਿੱਕਰ ਸਟੁੱਕਰ ਕਰਾ ਦੇਣਾ ਕੰਮ ਹੁਣ। ਤੇ ਚਲੋ ਚੱਲਦੇ ਆਂ।
ਚਲੋ।
ਸੋ ਇਹ ਚੱਲਦੇ ਆਂ ਹੁਣ, ਵੀਡੀਓ ਬਣਾ ਕੇ ਆਨੇ ਕਿਤੇ ਫਟਾਫਟ। ਇੱਕ ਤਾਂ ਆਪਣੀ ਕਲਿੱਪ ਬਣ ਗਈ ਆ ਤੇ ਹੁਣ ਆਪਾਂ ਦੂਸਰੀ ਬਣਾਉਣੀ ਆ।
ਆ ਦੇਖੋ, ਮਿਥੁਨ ਭਾਈ ਚਲਾਉਂਦਾ ਪਿਆ। आराम से, दोगला।
ਹੌਲੀ ਚਲਾ ਲਾ। ਓਏ, ਇੱਧਰ ਥੋੜ੍ਹਾ ਨਾ ਜਾਣਾ ਆਪਾਂ, ਉੱਧਰ ਚੱਲਦੇ ਆ, ਉੱਧਰ ਮੋੜ।
ਕਿੱਧਰ?
ਖੇਤਾਂ ਵੱਲ।
ਨਹੀਂ, ਨਹੀਂ, ਵਿੱਚੋਂ ਵਿੱਚੋਂ ਕੱਢ, ਇੱਧਰ ਹੀ ਕੱਢ ਮੋੜ ਇੱਥੋਂ।
ਮੋੜ ਲਵਾਂ?
ਆਹੋ।
ਆਰਾਮ ਨਾਲ।
ਪਤਾ ਨਾ ਪੁੱਤਾ, ਭੈਣ ਚੋ ਨਜਾਇਜ਼ ਹੀ ਚੱਲੇ ਆ।
बिना पूछे इधर निकल के आ गया। जाना था उधर, आ गया इधर।
इधर।
मोड़ो, मोड़ो।
अभी तो पिक्चर शुरू हुआ है।
पिक्चर, ये कौन सा पिक्चर है?
पिक्चर, ये गांड बड़ी धुंध है, ठंड लग रही है।
अभी तो पार्टी शुरू हुआ है।
हाँ।
ਜਾਣਾ ਕਹਾਂ ਪੇ? ਭਾਜੀ ਯਾਰ, ਇੱਕ ਨਾਲ ਨਾ ਦੋ ਵਲੌਗ ਨਹੀਂ ਬਣ ਸਕਦੇ। ਇੱਕ ਤਾਂ ਪਹਿਲੇ ਪੰਜਾਬੀ ਭੌਂਕ ਰਿਹਾ, ਦੂਜਾ ਹਿੰਦੀ ਭੌਂਕ ਰਿਹਾ।
ਸੋ ਗਾਇਸ, ਤੁਸੀਂ ਦੇਖ ਸਕਦੇ ਇੱਧਰ ਕਿੰਨੀ ਧੁੰਦ ਪਈ ਆ। ਸੋ ਗਾਇਸ, ਆਪਾਂ ਫਾਈਨਲ ਗਰਾਊਂਡ ਦੇ ਵਿੱਚ ਪਹੁੰਚ ਗਏ ਤਾਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੋਟਰਸਾਈਕਲ ਦਾ ਸਟੰਟ ਤੇ ਦਿਖਾਉਂਦੇ ਆ। ਤੇ ਆ ਫੜੀ। ਮੈਂ ਚੱਕਾਂ ਲਿਆ। ਤੇ ਸੋ ਗਾਇਸ, ਤੁਹਾਨੂੰ ਦਿਖਾਉਂਦੇ ਆ ਹੁਣ ਸਟੰਟ। ਪਹਿਲੇ ਤਾਂ ਚੱਕੀ ਵਾਲਾ ਦਿਖਾਉਂਦੇ ਆ ਮਿੱਟੀ ਉਡਾ ਕੇ। ਉਹ ਸੜਕ ਨਹੀਂ ਟਿਕਦਾ। ਇੱਕ ਆਹ ਵਾਲਾ। ਰੀਲ ਬਣਾ ਹੁਣ ਏਦਾਂ ਹੀ।